ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ। ਸਥਿਤੀ ਇਹ ਬਣ ਗਈ ਕਿ ਪ੍ਰਵਾਸੀਆਂ ਦੇ ਵੱਲੋਂ ਪੁਲਿਸ ਦੇ ਕੱਪੜੇ ਤੱਕ ਪਾੜ ਦਿੱਤੇ ਗਏ ਅਤੇ ਇੱਥੋਂ ਤੱਕ ਕਿ ਮੁਲਾਜ਼ਮਾਂ ਨੂੰ ਭੱਜ ਕੇ ਆਪਣੀ ਜਾਨ ਬਚਾਣੀ ਪਈ ਹੈ। ਹੁਸ਼ਿਆਰਪੁਰ ਦੇ ਮੁਹੱਲਾ ਸੁੰਦਰ ਨਗਰ ਤੋਂ ਇਹ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਇੱਕ ਵਾਰ ਸੋਚਣ ਨੂੰ ਮਜਬੂਰ ਕਰ ਦੇਣਗੀਆਂ ਕਿ ਪੰਜਾਬ ਦੇ ਵਿੱਚ ਕੀ ਹਾਲਾਤ ਬਣਦੇ ਜਾ ਰਹੇ ਨੇ। ਇੱਥੋਂ ਤੱਕ ਕਿ ਜਨਤਾ ਦੀ ਰਖਵਾਲੀ ਪੰਜਾਬ ਪੁਲਿਸ ਹੀ ਹੁਣ ਸੁਰੱਖਿਅਤ ਨਹੀਂ ਹੈ। ਇਹਨਾਂ ਪ੍ਰਵਾਸੀਆਂ ਦੇ ਹੌਸਲੇ ਇਸ ਕਦਰ ਵਧੇ ਹੋਏ ਨੇ। ਦਰਅਸਲ ਹੋਇਆ ਇਹ ਹੈ ਕਿ ਦੋ ਜਿਹੜੇ ਕਿ ਪ੍ਰਵਾਸੀ ਪਰਿਵਾਰਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ ਅਤੇ ਇਹ ਗੱਲ ਇੰਨੀ ਵੱਧ ਜਾਂਦੀ ਹੈ ਕਿ ਪੂਰਾ ਮੁਹੱਲਾ ਇਕੱਠਾ ਹੋ ਜਾਂਦਾ ਹੈ ਤੇ ਪ੍ਰਵਾਸੀਆਂ ਦੇ ਦੋ ਗੁੱਟ ਆਪਸ ਦੇ ਵਿੱਚ ਭਿੜ ਪੈਂਦੇ ਨੇ। ਜਦੋਂ ਇਸ ਸੰਬੰਧੀ ਪੁਲਿਸ ਨੂੰ ਸੂਚਨਾ ਮਿਲਦੀ ਹੈ ਤਾਂ ਫਿਰ ਸਿਵਲ ਵਰਦੀ ਦੇ ਵਿੱਚ ਜਿਹੜੇ ਕਿ ਉੱਥੇ ਤਿੰਨ ਮੁਲਾਜ਼ਮ ਪਹੁੰਚ ਜਾਂਦੇ ਨੇ ਅਤੇ ਸਥਿਤੀ ਇਹ ਸੀ ਉੱਥੇ ਕਿ ਇੱਟਾਂ ਰੋੜੇ ਚੱਲ ਰਹੇ ਸਨ ਅਤੇ ਹੱਥੋਂ ਪਾਈ ਹੋ ਰਹੀ ਸੀ। ਜਦੋਂ ਪੁਲਿਸ ਵਾਲਿਆਂ ਦੇ ਵੱਲੋਂ ਇਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਲਟਾ ਪ੍ਰਵਾਸੀ ਹੀ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਗਲ ਪੈਂਦੇ ਹੋਏ ਨਜ਼ਰ ਆਏ ਨੇ ਅਤੇ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਹੈਗੀਆਂ ਨੇ, ਵੀਡੀਓਜ਼ ਹੈਗੀਆਂ ਨੇ, ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ ਅਤੇ ਝਗੜਾ ਛੁਡਵਾਉਣ ਦੀ ਕੋਸ਼ਿਸ਼ ਕਰ ਰਹੇ ਪੁਲਿਸ ਮੁਲਾਜ਼ਮਾਂ ਦੇ ਕੱਪੜੇ ਤੱਕ ਪਾੜ ਦਿੱਤੇ ਜਾਂਦੇ ਨੇ ਇਹਨਾਂ ਪ੍ਰਵਾਸੀਆਂ ਦੇ ਵੱਲੋਂ ਅਤੇ ਫਿਰ ਜਿਹੜੇ ਕਿ ਉੱਥੇ ਮੁਲਾਜ਼ਮ ਮਾਹੌਲ ਸ਼ਾਂਤ ਕਰਵਾਉਣ ਲਈ ਪਹੁੰਚੇ ਹੁੰਦੇ ਨੇ, ਉਹਨਾਂ ਨੂੰ ਉੱਥੋਂ ਆਪਣੀ ਜਾਨ ਬਚਾਉਣ ਦੇ ਲਈ ਭੱਜਣਾ ਪਿਆ। ਇਹ ਕੁਝ ਤਸਵੀਰਾਂ ਜਿਹੜੀਆਂ ਕਿ ਮੋਬਾਈਲ ਦੇ ਵਿੱਚ ਕਿਸੇ ਦੇ ਵੱਲੋਂ ਬਣਾਈਆਂ ਜਾਂਦੀਆਂ ਨੇ ਅਤੇ ਇਹ ਹੁਣ ਜਿਹੜੀ ਵੀਡੀਓ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਉਧਰ ਸਥਿਤੀ ਇਹ ਬਣ ਗਈ ਕਿ ਚੌਂਕੀ ਇੰਚਾਰਜ ਨੂੰ ਹੋਰ ਪੁਲਿਸ ਮੁਲਾਜ਼ਮ ਉੱਥੇ ਇਲਾਕੇ ਦੇ ਵਿੱਚ ਪਹੁੰਚਣੇ ਕਰਨੇ ਪਏ ਤਾਂ ਜੋ ਉੱਥੇ ਦੀ ਸਥਿਤੀ ਨੂੰ ਸੰਭਾਲਿਆ ਜਾ ਸਕੇ। ਸੋ ਦੇਖ ਸਕਦੇ ਹੋ, ਇੱਕ ਪਾਸੇ ਪ੍ਰਵਾਸੀ ਤੇ ਦੂਸਰੇ ਪਾਸੇ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਕਿ ਝਗੜਾ ਛੁਡਵਾਉਣ ਦੇ ਲਈ ਜਾਂਦੇ ਹੈਗੇ ਨੇ। ਉਧਰ ਇਸ ਹੱਥੋਂ ਪਾਈ ਦੇ ਵਿੱਚ ਜਿਹੜੇ ਕੀ ਹੈ ਪੁਲਿਸ ਮੁਲਾਜ਼ਮਾਂ ਦੇ ਜ਼ਖਮੀ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ ਅਤੇ ਇੱਕ ਮਹਿਲਾ ਵੀ ਜੋ ਕਿ ਹਸਪਤਾਲ ਦੇ ਵਿੱਚ ਭਰਤੀ ਕਰਵਾਈ ਗਈ ਹੈ ਅਤੇ ਉਸ ਮਹਿਲਾ ਦੇ ਪਰਿਵਾਰ ਨੇ ਇਲਜ਼ਾਮ ਲਗਾਇਆ ਹੈ ਕਿ ਪੁਲਿਸ ਵਾਲਿਆਂ ਦੇ ਵੱਲੋਂ ਡੰਡੇ ਦੇ ਨਾਲ ਮਹਿਲਾ ਦੇ ਉੱਪਰ ਵਾਰ ਕੀਤੇ ਗਏ ਨੇ, ਜਿਸ ਕਰਕੇ ਉਹ ਮੌਕੇ ਤੇ ਹੀ ਬੇਹੋਸ਼ ਹੋ ਜਾਂਦੀ ਹੈ। ਜੇ ਤੇ ਹੁਣ ਜਿਹੜੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਪੰਜਾਬ ਦੇ ਵਿੱਚ ਜਿਹੜੇ ਕਿ ਪ੍ਰਵਾਸੀ ਮਜ਼ਦੂਰ ਆਏ ਹੋਏ ਨੇ, ਉਹਨਾਂ ਦੇ ਸਾਹਮਣੇ ਪੰਜਾਬ ਪੁਲਿਸ ਹੁਣ ਬੇਬਸ ਨਜ਼ਰ ਆ ਰਹੀ ਹੈ। ਪਰ ਜਦੋਂ ਇਹ ਮਾਮਲਾ ਕਾਫੀ ਜ਼ਿਆਦਾ ਹਾਈਲਾਈਟ ਹੁੰਦਾ ਤਾਂ ਪਰ ਮੁਲਾਜ਼ਮਾਂ ਦੇ ਉੱਪਰ ਹਮਲਾ ਕੀਤਾ ਜਾਂਦਾ ਤੇ ਇਸ ਤੋਂ ਬਾਅਦ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਕਿ ਇਹ ਘਟਨਾਕ੍ਰਮ ਵਾਪਰਦਾ, ਉਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਜਾਂਦੀ ਹੈ ਤੇ ਵੀਹ ਦੇ ਕਰੀਬ ਪ੍ਰਵਾਸੀ ਮਜ਼ਦੂਰਾਂ ਤੇ ਵੀਹ ਦੇ ਕਰੀਬ ਪ੍ਰਵਾਸੀ ਮਹਿਲਾਵਾਂ ਦੇ ਖਿਲਾਫ ਜਿਹੜਾ ਕਿ ਮੁਕੱਦਮਾ ਦਾਇਰ ਕੀਤਾ ਗਿਆ। ਸੋ ਪੂਰੇ ਘਟਨਾਕ੍ਰਮ ਨੂੰ ਲੈ ਕੇ ਪੁਲਿਸ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈਗੀ ਹੈ। ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮਾਮਲਾ ਇਹ ਸੀ ਕਿ ਇੱਕ ਸੁੰਦਰ ਨਗਰ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਆਪਸ ਦੇ ਵਿੱਚ ਲੜਾਈ ਹੋਈ। ਉਹਦੇ ਵਿੱਚ ਉੱਥੇ ਇੱਟਾਂ ਰੋੜੇ ਚੱਲ ਰਹੇ ਸੀਗੇ। ਉਸ ਚੀਜ਼ ਨੂੰ ਲੈ ਕੇ ਤੇ ਇਨਫੋਰਮੇਸ਼ਨ ਜਿਹੜੀ ਆ ਪੋਰੀ ਰਾ ਚੌਕੀ ਦੇ ਵਿੱਚ ਆਈ। ਚੌਕੀ ਦੇ ਵਿੱਚ ਤਿੰਨ ਮੁਲਾਜ਼ਮ ਉਸ ਵੇਲੇ ਪ੍ਰੈਜ਼ੈਂਟ ਸੀ। ਇਹ ਤਿੰਨਾਂ ਨੇ ਜਾ ਕੇ ਉੱਥੇ ਦੇਖਿਆ ਕੀ ਕੀ ਹੋ ਰਿਹਾ ਤੇ ਉਹਨਾਂ ਨੂੰ ਕੋਸ਼ਿਸ਼ ਕੀਤੀ ਰੋਕਣ ਦੀ, ਲੇਕਿਨ ਉਹ ਸਾਡੇ ਮੁਲਾਜ਼ਮਾਂ ਦੇ ਨਾਲ ਗਲੋਗੀਰ ਵੀ ਹੋਏ ਔਰ ਮੁਲਾਜ਼ਮਾਂ ਦੇ ਉੱਤੇ ਅਟੈਕ ਕੀਤਾ ਔਰ ਮੁਲਾਜ਼ਮਾਂ ਨੂੰ ਸੱਟਾਂ ਵੀ ਲਗਾਈਆਂ ਔਰ ਉਹ ਉਹਨਾਂ ਦੇ ਕਮੀਜ਼ ਵੀ ਜਿਹੜੀ ਸ਼ਰਟ ਸੀਗੀ ਉਹ ਫਾੜ ਦਿੱਤੀ।
ਕੀ ਸਰ ਇਹਨਾਂ ਤੋਂ ਕਾਰਵਾਈ ਕਰ ਰਹੀ ਹੈ?
ਕਾਰਵਾਈ ਇਹਨਾਂ ਦੇ ਖਿਲਾਫ ਅਸੀਂ ਐਫ ਆਈ ਆਰ ਲੌਜ ਕਰ ਰਹੇ ਹਾਂ, ਤਾਂ ਐਫ ਆਈ ਆਰ ਲੌਜ ਕਰਕੇ ਅਸੀਂ ਬੰਦੇ ਆਇਡੈਂਟੀਫਾਈ ਕਰਕੇ ਤੇ ਇਮੀਡੀਏਟ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ। ਵੀਹ ਪੱਚੀ ਦੇ ਕਰੀਬ ਲੇਡੀਜ਼ ਔਰ ਵੀਹ ਪੱਚੀ ਦੇ ਕਰੀਬ ਇਹ ਜੈਂਟਸ ਸੀ, ਜਿਹੜਾ ਹਜੂਮ ਇਕੱਠਾ ਹੋ ਕੇ ਸਾਡੇ ਮੁਲਾਜ਼ਮਾਂ ਦੇ।
ਸੁਣਿਆ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋ ਪ੍ਰਵਾਸੀ ਪਰਿਵਾਰਾਂ ਦੇ ਵਿਚਾਲੇ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਸਥਿਤੀ ਕਾਫੀ ਜ਼ਰੀਏ ਵਿਗੜ ਜਾਂਦੀ ਹੈ। ਸੋ ਇਸ ਮਾਮਲੇ ਸੰਬੰਧੀ ਹੋਰ ਵਧੇਰੇ ਗੱਲਬਾਤ ਕਰਾਂਗੇ। ਸਾਡੇ ਨਾਲ ਹੁਸ਼ਿਆਰਪੁਰ ਤੋਂ ਸਾਡੇ ਪੱਤਰਕਾਰ ਅਮਰੀਕ ਕੁਮਾਰ ਫੋਨ ਲਾਈਨ ਦੇ ਉੱਪਰ ਮੌਜੂਦ ਨੇ। ਅਮਰੀਕ, ਕੀ ਵਾਕਿਆ ਹੋਇਆ ਸੀ ਜੋ ਪੁਲਿਸ ਮੁਲਾਜ਼ਮਾਂ ਨੂੰ ਆਪਣੀ ਜਾਨ ਬਚਾ ਕੇ ਮੌਕੇ ਤੋਂ ਭੱਜਣਾ ਪਿਆ ਮੁਹੱਲਾ ਸੁੰਦਰ ਨਗਰ ਚੋਂ?
ਜੀ, ਬੀਤੀ ਦੇਰ ਰਾਤ ਦੀ ਇਹ ਘਟਨਾ ਆ। ਪੁਲਿਸ ਜਿਹੜੀ ਚੌਂਕੀ ਪੈਂਦੀ ਆ, ਪੁਰਹੀਰਾਂ ਨੂੰ ਚੌਂਕੀ ਪੈਂਦੀ ਹੈ, ਤੇ ਉੱਥੇ ਜਦੋਂ ਮੁਲਾਜ਼ਮ ਨੇ ਉੱਥੇ ਉਹਨਾਂ ਨੂੰ ਕੋਈ ਕਾਲ ਆਂਦੀ ਹੈ ਕਿ ਇੱਕ ਪ੍ਰਵਾਸੀ ਮਜ਼ਦੂਰਾਂ ਦੇ ਵਿੱਚ ਝਗੜਾ ਹੋ ਰਿਹਾ, ਤੇ ਪੁਲਿਸ ਦੇ ਦੋ ਮੁਲਾਜ਼ਮ ਵਰਦੀ ਵਿੱਚ ਤੇ ਇੱਕ ਮੁਲਾਜ਼ਮ ਸਿਵਲ ਦੇ ਵਿੱਚ ਜਦੋਂ ਉੱਥੇ ਜਾਂਦਾ ਹੈ ਤਾਂ ਜਿਹੜੇ ਦੋ ਪਰਿਵਾਰਾਂ ਦੇ ਵਿੱਚ ਝਗੜਾ ਹੁੰਦਾ ਹੈ, ਉਹਨਾਂ ਦਾ ਆਰੋਪ ਹੈ ਕਿ ਪੁਲਿਸ ਵਾਲੇ ਨੇ ਉਹਨਾਂ ਦੀ ਇੱਕ ਮਹਿਲਾ ਦੇ ਨਾ ਡੰਡਾ ਮਾਰਿਆ, ਜਿਸ ਤੋਂ ਬਾਅਦ ਮਹਿਲਾ ਬੇਹੋਸ਼ ਹੋ ਗਈ ਤੇ ਪੂਰਾ ਜੋ ਮਹੱਲਾ ਸੀ ਉਹ ਸਾਰਾ ਸੁੰਦਰ ਨਗਰ ਸਾਰਾ ਪ੍ਰਵਾਸੀਆਂ ਦਾ ਹੀ ਮਹੱਲਾ ਆ, ਤੇ ਉਹ ਪੂਰੇ ਜਿਹੜਾ ਮਹੱਲਾ ਸੀ ਪੂਰਾ ਹੀ ਪੁਲਿਸ ਨੂੰ ਪੈ ਗਿਆ ਤੇ ਪੁਲਿਸ ਨੇ ਇੱਕ ਮੁਲਾਜ਼ਮ ਦੀ ਇੰਨੀ ਕੁੱਟਮਾਰ ਕੀਤੀ ਕਿ ਉਸਦੇ ਸਾਰੇ ਕੱਪੜੇ ਵੀ ਪਾੜ ਦਿੱਤੇ, ਜਿਸ ਤੋਂ ਬਾਅਦ ਪੁਲਿਸ ਦੀ ਹੋਰ ਜ਼ਿਆਦਾ ਟੁਕੜੀ ਇੱਥੇ ਮੰਗਾਈ ਗਈ, ਛੇ ਸੱਤ ਗੱਡੀਆਂ ਪੁਲਿਸ ਦੀਆਂ ਮੰਗਾਈਆਂ ਗਈਆਂ, ਜਿਸ ਤੋਂ ਬਾਅਦ ਸਾਰਾ ਇਹ ਮਾਮਲਾ ਕਾਬੂ ਵਿੱਚ ਲਿਆਂਦਾ ਗਿਆ।
ਜੀ। ਹੂੰ
ਜੀ
ਸੋ ਅਮਰੀਕ, ਇਹ ਵੀ ਕਲੀਅਰ ਕਰੋ ਕਿ ਝਗੜੇ ਦੀ ਵਜ੍ਹਾ ਕੀ ਰਹੀ ਹੈਗੀ, ਕਿਉਂ ਜਿਹੜੇ ਕਿ ਪ੍ਰਵਾਸੀ ਆਪਸ ਦੇ ਵਿੱਚ ਉਹ ਭਿੜੇ ਸਨ?
ਜੀ ਇਸ ਸੰਬੰਧੀ ਪੁਲਿਸ ਨੇ ਹਾਲੇ ਕੋਈ ਖੁਲਾਸਾ ਤਾਂ ਨਹੀਂ ਕੀਤਾ। ਸਾਨੂੰ ਮਹੱਲੇ ਤੋਂ ਪਤਾ ਲੱਗਾ ਹੈ ਕਿ ਦੋ ਪਰਿਵਾਰ ਸੀ, ਆਪਸ ਦੇ ਵਿੱਚ ਕਿਸੇ ਚੀਜ਼ ਨੂੰ ਲੈ ਕੇ ਉਹਨਾਂ ਦਾ ਝਗੜਾ ਹੋਇਆ ਸੀ ਤੇ ਇਸੇ ਲਈ ਗੁਆਂਢੀਆਂ ਨੇ ਪੁਲਿਸ ਨੂੰ ਕਾਲ ਕੀਤੀ ਤਾਂ ਪੁਲਿਸ ਮੌਕੇ ਤੇ ਜਦੋਂ ਝਗੜਾ ਸੁਲਝਾਉਣ ਗਈ ਤਾਂ ਉੱਥੇ ਪੁਲਿਸ ਨੂੰ ਹੀ ਜਦੋਂ ਪ੍ਰਵਾਸੀ ਪੈ ਜਾਂਦੇ ਤਾਂ ਉਸ ਤੋਂ ਬਾਅਦ ਪੁਲਿਸ ਉੱਥੋਂ ਜਾਨ ਬਚਾ ਕੇ ਭੱਜਦੀ ਵੀਡੀਓ ਦੇ ਵਿੱਚ ਵੀ ਨਜ਼ਰ ਆ ਰਹੀ ਹੈ। ਜੀ
ਸੋ ਅਮਰੀਕ, ਕਿੰਨੇ ਕੁ ਜਿਹੜੇ ਕਿ ਇਹ ਪ੍ਰਵਾਸੀ ਸਨ ਇੱਕ ਪਾਸੇ ਸਨ ਜਿਨ੍ਹਾਂ ਨੇ ਪੁਲਿਸ ਮੁਲਾਜ਼ਮਾਂ ਨੂੰ ਭਾਜੜਾਂ ਪਵਾ ਦਿੱਤੀਆਂ ਅਤੇ ਸੁਣਨ ਦੇ ਵਿੱਚ ਆਇਆ ਕਿ ਇੱਟਾਂ ਰੋੜੇ ਵੀ ਚਲਾਏ ਗਏ ਨੇ?
ਜੀ, ਵੀਡੀਓ ਦੇ ਵਿੱਚ ਅਗਰ ਧਿਆਨ ਨਾਲ ਦੇਖੋ, ਜਦੋਂ ਪੁਲਿਸ ਮੁਲਾਜ਼ਮ ਦੇ ਜਦੋਂ ਕੱਪੜੇ ਪਾੜਨ ਤੋਂ ਬਾਅਦ ਪੁਲਿਸ ਮੁਲਾਜ਼ਮ ਜਦੋਂ ਆਪਣੀ ਗੱਡੀ ਵੱਲ ਨੂੰ ਭੱਜਦਾ ਹੈ ਤਾਂ ਉੱਥੇ ਜ਼ਰੂਰ ਇੱਟਾਂ ਵੀ ਮਾਰੀਆਂ ਗਈਆਂ। ਤੇ ਜੇਕਰ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕੀਤੀ ਜਾਵੇ ਤਾਂ ਪੂਰਾ ਮਹੱਲਾ ਹੀ ਉੱਥੇ ਪੂਰਾ ਇੱਕ ਜਿਸ ਤਰ੍ਹਾਂ ਦਾ ਪਿੰਡ ਹੁੰਦਾ ਹੈ, ਪਿੰਡ ਪੂਰਾ ਪ੍ਰਵਾਸੀਆਂ ਦਾ ਹੀ ਉੱਥੇ ਵਸਿਆ ਹੋਇਆ ਹੈ ਤੇ ਤੇ ਚਾਰ ਸੌ ਦੇ ਕਰੀਬ ਜੋ ਪ੍ਰਵਾਸੀ ਸੀ ਉੱਥੇ ਉਹ ਇਕੱਠੇ ਹੋਏ ਸਨ ਜਿਨ੍ਹਾਂ ਨੇ ਪੁਲਿਸ ਦੇ ਉੱਤੇ ਹਮਲਾ ਕੀਤਾ।
ਹੂੰ
ਜੀ
ਸੋ ਹੁਣ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਹੈ?
ਪੁਲਿਸ ਨੇ ਸਾਡੀ ਡੀਐਸਪੀ ਨਾਲ ਗੱਲ ਹੋਈ ਹੈ, ਉਹਨਾਂ ਕਿਹਾ ਕਿ ਰਾਤ ਹੀ ਉਹਨਾਂ ਵੱਲੋਂ ਜਿਹੜੇ ਆਰੋਪੀ ਸਨ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਕੇ ਸੱਤ ਲੋਕ ਹਿਰਾਸਤ ਦੇ ਵਿੱਚ ਲਏ ਹਨ, ਜਿਨ੍ਹਾਂ ਦੀ ਪੁੱਛਗਿੱਛ ਚੱਲ ਰਹੀ ਆ।
ਹੂੰ ਸੋ ਤੁਸੀਂ ਵੀ ਪੂਰੇ ਮਾਮਲੇ ਦੀ ਤਹਿਕੀਕਾਤ ਜਿਹੜੀ ਕਰ ਰਹੇ ਹੈਗੇ ਹੋ, ਪੂਰੇ ਗਰਾਊਂਡ ਜ਼ੀਰੋ ਤੋਂ ਹਮਦਰਦ ਦੇ ਲਈ ਜਿਹੜੀ ਰਿਪੋਰਟਿੰਗ ਕਰ ਰਹੇ ਹੋ, ਸੋ ਜੋ ਇਲਜ਼ਾਮ ਲਗਾਏ ਗਏ ਨੇ ਪੁਲਿਸ ਦੇ ਉੱਪਰ ਉਹ ਕਿੰਨੀ ਕੁ ਸੱਚਾਈ ਹੈਗੀ ਹੈ, ਉਹ ਵੀ ਸਪਸ਼ਟ ਜ਼ਰੂਰ ਕਰਿਓ।
ਜੀ, ਜਦੋਂ ਜਿਸ ਦੇ ਟਾਈਮ ਦੀ ਵੀਡੀਓ ਆਈ ਆ, ਉਸ ਦੇ ਵਿੱਚ ਪੁਲਿਸ ਨੂੰ ਜਦੋਂ ਪੁਲਿਸ ਉੱਥੇ ਪਹੁੰਚਦੀ ਹੈ ਤਾਂ ਉਸ ਪੁਲਿਸ ਦਾ ਇਹੀ ਕਹਿਣਾ ਸੀ ਕਿ ਜਦੋਂ ਪੁਲਿਸ ਨੇ ਉਹਨਾਂ ਨੂੰ ਹਟਾਉਣ ਦੀ ਜਦੋਂ ਹਟਾ ਰਹੇ ਸੀ ਤਾਂ ਉਸ ਦੇ ਵਿੱਚ ਕਿਸੇ ਨੂੰ ਧੱਕਾ ਵੱਜਾ, ਧੱਕਾ ਵੱਜਣ ਕਾਰਨ ਹੀ ਜਿਹੜੇ ਪ੍ਰਵਾਸੀ ਮਜ਼ਦੂਰ ਸੀ ਉਹ ਸਾਰੇ ਗੁੱਸੇ ਦੇ ਵਿੱਚ ਆ ਗਏ। ਪੁਲਿਸ ਤਾਂ ਇਸ ਗੱਲ ਦੀ ਵੀ ਕਹਿ ਰਹੀ ਹੈ ਕਿ ਅਸੀਂ ਧੱਕਾ ਨਹੀਂ ਮਾਰਿਆ, ਪਰ ਜੋ ਮੁਹੱਲੇ ਦੇ ਵਿੱਚ ਅਸੀਂ ਜੋ ਆਲੇ ਦੁਆਲੇ ਲੋਕਾਂ ਤੋਂ ਪਤਾ ਕੀਤਾ ਹੈ ਤੇ ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਪੁਲਿਸ ਨੇ ਪਹਿਲਾਂ ਮਹਿਲਾ ਦੇ ਸਿਰ ਤੇ ਡੰਡਾ ਮਾਰਿਆ, ਜਿਸ ਕਾਰਨ ਮਹਿਲਾ ਬੇਹੋਸ਼ ਹੋ ਗਈ। ਉਸ ਤੋਂ ਬਾਅਦ ਹੀ ਸਾਰੇ ਪ੍ਰਵਾਸੀ ਮਜ਼ਦੂਰ ਭੜਕ ਗਏ, ਜਿਸ ਤੋਂ ਬਾਅਦ ਉਹਨਾਂ ਦੀ ਕੁੱਟਮਾਰ ਕੀਤੀ ਗਈ।
ਸੋ ਅਮਰੀਕ, ਇੱਥੇ ਇਹ ਗੱਲ ਸਪਸ਼ਟ ਜ਼ਰੂਰ ਕਰਿਓ ਕਿ ਜਿਸ ਦੇ ਵੱਲੋਂ ਪੁਲਿਸ ਦੇ ਉੱਪਰ ਅਟੈਕ ਕੀਤਾ ਗਿਆ ਕਿ ਉਹ ਇੱਕੋ ਪਰਿਵਾਰ ਨਾਲ ਤਾਲੁਕਾਤ ਰੱਖਦੇ ਸਨ ਜਾਂ ਫਿਰ ਪ੍ਰਵਾਸੀਆਂ ਨੇ ਏਕਾ ਕਰਕੇ ਹਮਲਾ ਕੀਤਾ ਹੈ?
ਜੀ ਜੀ, ਉਹ ਜੇ ਗੱਲ ਕੀਤੀ ਜਾਵੇ ਉਹ ਪੂਰਾ ਏਰੀਆ ਹੀ ਪ੍ਰਵਾਸੀਆਂ ਦਾ, ਉਸਦੇ ਉੱਥੇ ਪੂਰੇ ਪਰਿਵਾਰਾਂ ਦੇ ਪਰਿਵਾਰ ਵਸਦੇ ਆ।
ਹੂੰ
ਤੇ ਜੇਕਰ ਹਮਲੇ ਦੀ ਗੱਲ ਕੀਤੀ ਜਾਵੇ ਤਾਂ ਹਮਲੇ ਦੇ ਵਿੱਚ ਪੂਰਾ ਮੁਹੱਲਾ ਹੀ ਸੀ, ਇੱਕ ਦੋ ਪਰਿਵਾਰ ਨਹੀਂ, ਪੂਰੇ ਦਾ ਪੂਰਾ ਮੁਹੱਲਾ ਹੀ ਪੁਲਿਸ ਨੂੰ ਪੈ ਗਿਆ ਸੀ। ਤੇ ਜਿਸ ਤੋਂ ਬਾਅਦ ਪੁਲਿਸ ਨੂੰ ਉੱਥੇ ਭਾਰੀ ਫੋਰਸ ਬਲ ਲਗਾਉਣੀ ਪਈ, ਜਿਸ ਤੋਂ ਬਾਅਦ ਮਾਹੌਲ ਕੰਟਰੋਲ ਦੇ ਵਿੱਚ ਆਇਆ।
ਸੋ ਜ਼ਾਹਰ ਜੀ ਗੱਲ ਹੈ ਕਿ ਜਦੋਂ ਪੁਲਿਸ ਦੇ ਉੱਪਰ ਇਸ ਤਰ੍ਹਾਂ ਦੇ ਅਟੈਕ ਹੋਣਗੇ ਤਾਂ ਫਿਰ ਇਲਾਕੇ ਦੇ ਵਿੱਚ ਸਥਿਤੀ ਵੀ ਕਾਫੀ ਜ਼ਿਆਦਾ ਜਿਹੜੀ ਨਾਜ਼ੁਕ ਬਣੀ ਹੋਵੇਗੀ।
ਜੀ,
ਹੁਣ ਹਾਲਾਤ ਕੀ ਨੇ ਇਲਾਕੇ ਦੇ ਵਿੱਚ?
ਇਸ ਵੇਲੇ ਵੀ ਉੱਥੇ ਪੁਲਿਸ ਦੀ ਜਿਹੜੀ ਟੁਕੜੀ ਹੈ ਉੱਥੇ ਤਾਇਨਾਤ ਕੀਤੀ ਗਈ ਹੈ ਤੇ ਜਿਹੜੇ ਅੱਠ ਲੋਕ ਹਿਰਾਸਤ ਦੇ ਵਿੱਚ ਲਏ ਗਏ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਜਿਹੜੀ ਮਹਿਲਾ ਸੀ, ਮਹਿਲਾ ਨੂੰ ਵੀ ਸਿਵਲ ਹਸਪੀਟਲ ਭਰਤੀ ਕਰਵਾਇਆ ਗਿਆ ਤੇ ਉਹ ਜੇਰੇ ਇਲਾਜ ਹੈ ਤੇ ਇਸ ਵਕਤ ਦੀ ਕੰਟਰੋਲ ਦੇ ਵਿੱਚ ਹੈ।
ਸੋ ਕਿਸੇ ਦੀ ਗ੍ਰਿਫਤਾਰੀ ਦੇ ਵਿੱਚ ਜਿਹੜਾ ਕਿ ਕੁਝ ਖੁਲਾਸਾ ਹੋ ਪਾਇਆ, ਪੁੱਛਗਿੱਛ ਦੌਰਾਨ ਕੋਈ ਗੱਲ ਸਾਹਮਣੇ ਆ ਪਾਈ ਹੈ ਕਿ ਕੀ ਵਜ੍ਹਾ ਰਹੀ ਹੈ ਜੋ ਇਸ ਤਰ੍ਹਾਂ ਦੇ ਨਾਲ ਜਿਹੜੀ ਕੀ ਹੈ ਸਥਿਤੀ ਨਾਜ਼ੁਕ ਬਣ ਜਾਂਦੀ ਹੈ?
ਜੀ ਜੀ, ਇਸ ਸੰਬੰਧੀ ਹਾਲੇ ਤੱਕ ਪੁਲਿਸ ਵੱਲੋਂ ਕੋਈ ਵੀ ਇਸ ਤਰ੍ਹਾਂ ਦਾ ਪ੍ਰੈਸ ਨੋਟ ਜਾਰੀ ਕਰਕੇ ਜਾਂ ਬਿਆਨ ਜਾਰੀ ਨਹੀਂ ਕੀਤਾ ਗਿਆ ਕਿ ਜਿਹੜੇ ਗ੍ਰਿਫਤਾਰ ਕੀਤੇ ਨੇ ਉਹਨਾਂ ਦੇ ਵਿੱਚੋਂ ਕੋਈ ਉਸ ਦੇ ਵਿੱਚ ਸ਼ਾਮਿਲ ਸੀ ਜਾਂ ਉਹਨਾਂ ਨੇ ਕੋਈ ਆਪਣੀ ਗੱਲ ਮੰਨੀ ਹੈ ਕੁੱਟਣ ਦੀ। ਪਰ ਅੱਜ ਬੰਦ ਕਾਰਨ ਪੁਲਿਸ ਵੀ ਇਹ ਤੇ ਜ਼ਿਆਦਾ ਡਿਵਾਈਡ ਹੋਈ ਹੋਈ ਸੀ, ਇਸ ਕਰਕੇ ਹੋ ਸਕਦਾ ਹੈ ਸ਼ਾਮ ਤੱਕ ਕੋਈ ਨਾ ਕੋਈ ਪੁਲਿਸ ਦਾ ਬਿਆਨ ਆ ਜਾਵੇ।
ਸੋ ਸ਼ੁਕਰੀਆ ਅਮਰੀਕ ਇਸ ਪੂਰੀ ਜਾਣਕਾਰੀ ਸਾਂਝੀ ਕਰਨ ਲਈ। ਵਾਕਈ ਜਿਹੜਾ ਕਿ ਇਹ ਘਟਨਾਕ੍ਰਮ ਹੈਗਾ ਹੁਸ਼ਿਆਰਪੁਰ ਦੇ ਮੁਹੱਲਾ ਸੁੰਦਰ ਨਗਰ ਦੇ ਵਿੱਚ ਵਾਪਰਦਾ ਹੈ, ਜਿੱਥੇ ਕਿ ਪ੍ਰਵਾਸੀਆਂ ਦੇ ਵਿਚਾਲੇ ਝਗੜਾ ਹੋ ਜਾਂਦਾ ਹੈ ਕਿਸੇ ਵਜ੍ਹਾ ਕਰਕੇ, ਅਤੇ ਅਜਿਹੀ ਸਥਿਤੀ ਦੇ ਵਿੱਚ ਜਦੋਂ ਪੁਲਿਸ ਨੂੰ ਕਾਲ ਜਾਂਦੀ ਹੈਗੀ ਹੈ ਤਾਂ ਫਿਰ ਪੁਲਿਸ ਦੇ ਜਿਹੜੇ ਮੁਲਾਜ਼ਮ ਹੈਗੇ ਨੇ ਉਹ ਮੌਕੇ ਦੇ ਉੱਪਰ ਪਹੁੰਚ ਜਾਂਦੇ ਨੇ, ਅਤੇ ਜਦੋਂ ਪੁਲਿਸ ਦੇ ਮੁਲਾਜ਼ਮ ਉੱਥੇ ਜਿਹੜੀ ਕਿ ਸਥਿਤੀ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੇ ਨੇ, ਜੋ ਉੱਥੇ ਕਾਫੀ ਜ਼ਿਆਦਾ ਲੜਾਈ ਹੋ ਰਹੀ ਸੀਗੀ ਜਾਂ ਫਿਰ ਕਹਿ ਲਈਏ ਕਿ ਹਾਲਾਤ ਵੱਸੋਂ ਬਾਹਰ ਹੋਏ ਸਨ, ਉਸ ਸਥਿਤੀ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਇੰਨੇ ਨੂੰ ਜਿਹੜੇ ਕਿ ਪ੍ਰਵਾਸੀ ਹੈਗੇ ਨੇ ਉਹ ਪੁਲਿਸ ਮੁਲਾਜ਼ਮਾਂ ਦੇ ਹੀ ਗਲ ਪੈਂਦੇ ਹੋਏ ਨਜ਼ਰ ਆਏ ਨੇ। ਜੋ ਮੌਕੇ ਦੀਆਂ ਤਸਵੀਰਾਂ ਇਸ ਗੱਲ ਨੂੰ ਬਿਆਨ ਕਰਦੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਪ੍ਰਵਾਸੀ, ਭਾਵੇਂ ਉਹ ਬੰਦੇ ਹੈਗੇ ਨੇ ਜਾਂ ਫਿਰ ਮਹਿਲਾਵਾਂ ਹੈਗੇ ਨੇ, ਉਹ ਪੁਲਿਸ ਦੇ ਨਾਲ ਉਲਝਦੇ ਹੋਏ ਨਜ਼ਰ ਆਉਂਦੇ ਨੇ ਤੇ ਗੱਲ ਇੱਥੋਂ ਤੱਕ ਪਹੁੰਚ ਜਾਂਦੀ ਹੈ ਕਿ ਪੁਲਿਸ ਜਿਹੜੀ ਕਿ ਉੱਥੇ ਮੌਕੇ ਤੇ ਪਹੁੰਚਦੀ ਹੈ, ਉਸ ਦੇ ਕੱਪੜੇ ਤੱਕ ਪਾੜ ਦਿੱਤੇ ਜਾਂਦੇ ਨੇ ਤੇ ਪੁਲਿਸ ਮੁਲਾਜ਼ਮਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ, ਜਿਸ ਤੋਂ ਬਾਅਦ ਹੋਰ ਜਿਹੜਾ ਕਿ ਪੁਲਿਸ ਬਲ ਹੈ ਮੌਕੇ ਦੇ ਉੱਪਰ ਭੇਜਿਆ ਜਾਂਦਾ ਹੈ, ਸਥਿਤੀ ਨੂੰ ਕਾਬੂ ਕੀਤਾ ਜਾਂਦਾ ਹੈ। ਉਧਰ ਦੂਜੇ ਪਾਸੇ ਪ੍ਰਵਾਸੀਆਂ ਨੇ ਇਲਜ਼ਾਮ ਲਗਾਇਆ ਕਿ ਪੁਲਿਸ ਦੇ ਮੁਲਾਜ਼ਮ ਵੱਲੋਂ ਪਹਿਲਾਂ ਮਹਿਲਾ ਦੇ ਉੱਪਰ ਡੰਡੇ ਦੇ ਨਾਲ ਵਾਰ ਕੀਤਾ ਗਿਆ, ਜਿਸ ਤੋਂ ਬਾਅਦ ਇਹ ਸਥਿਤੀ ਬਣੀ ਹੈਗੀ। ਉਧਰ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਡੀਐਸਪੀ ਦੇ ਵੱਲੋਂ ਜਿਹੜਾ ਕੀ ਹੈ ਜਾਂਚ ਦੀ ਗੱਲ ਆਖੀ ਜਾ ਰਹੀ ਹੈ ਤੇ ਨਾਲ ਹੀ ਪੁਲਿਸ ਮੁਲਾਜ਼ਮਾਂ ਦੇ ਉੱਪਰ ਅਟੈਕ ਕਰਨ ਵਾਲਿਆਂ ਦੇ ਉੱਪਰ ਵੀ ਮਾਮਲਾ ਦਰਜ ਕਰ ਲਿਆ ਗਿਆ ਤੇ ਅੱਠ ਦੇ ਕਰੀਬ ਲੋਕ ਜਿਹੜੇ ਹਿਰਾਸਤ ਦੇ ਵਿੱਚ ਲਏ ਗਏ ਨੇ। ਹੁਣ ਵੀ ਜਿਹੜਾ ਕਿ ਇਲਾਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਤੈਨਾਤ ਕੀਤੀ ਗਈ ਹੈਗੀ ਅਤੇ ਪੂਰੇ ਮਾਮਲੇ ਦੀ ਤਹਿਕੀਕਾਤ ਜਾਰੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹਮਦਰਦ ਟੀਵੀ ਨਾਲ ਤੁਸੀਂ ਜੁੜੇ ਹੋਏ ਹੋ ਤੇ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਲੋਕਾਂ ਦੀ ਸੁਰੱਖਿਆ ਦੇ ਵਿੱਚ ਤੈਨਾਤ ਹੁਣ ਪੰਜਾਬ ਪੁਲਿਸ ਹੀ ਸੁਰੱਖਿਅਤ ਨਹੀਂ, ਖਾਸ ਕਰਕੇ ਦੂਜੇ ਰਾਜਾਂ ਤੋਂ ਪੰਜਾਬ ਦੇ ਵਿੱਚ ਕਿਰਤ ਕਰਨ ਦੇ ਲਈ, ਮਜ਼ਦੂਰੀ ਕਰਨ ਲਈ ਆਏ ਪ੍ਰਵਾਸੀ ਹੁਣ ਪੰਜਾਬ ਪੁਲਿਸ ਦੇ ਉੱਪਰ ਹਾਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ ਅਤੇ ਇਹ ਜਿਹੜਾ ਕਿ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ। ਸਥਿਤੀ ਇਹ ਬਣ ਗਈ ਕਿ ਪ੍ਰਵਾਸੀਆਂ ਦੇ ਵੱਲੋਂ ਪੁਲਿਸ ਦੇ ਕੱਪੜੇ ਤੱਕ ਪਾੜ ਦਿੱਤੇ ਗਏ ਅਤੇ ਇੱਥੋਂ ਤੱਕ ਕਿ ਮੁਲਾਜ਼ਮਾਂ ਨੂੰ ਭੱਜ ਕੇ ਆਪਣੀ ਜਾਨ ਬਚਾਣੀ ਪਈ ਹੈ। ਹੁਸ਼ਿਆਰਪੁਰ ਦੇ ਮੁਹੱਲਾ ਸੁੰਦਰ ਨਗਰ ਤੋਂ ਇਹ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਇੱਕ ਵਾਰ ਸੋਚਣ ਨੂੰ ਮਜਬੂਰ।